ਬਈ ਆ ਜੀ, ਜਿਹੜਾ ਉੱਥੇ ਸਾਡੇ ਮਹਾਰਾਜ ਵਾਲੀ ਜ਼ਮੀਨ ਦਾ ਚੱਕਰ ਸੀਗਾ ਨਾ, ਸਾਨੂੰ ਅੱਜ ਮੁਲਾਜ਼ਮ ਫੇਰ ਬੜੇ ਸਤਿਕਾਰ ਨਾਲ ਲੈ ਚੱਲੇ ਹੈਗੇ। ਤੇ ਇਹ ਨਹੀਂ ਪਤਾ ਫੂਲ ਲਿਜਾਣ ਕਿੱਥੇ। ਜਿੰਨੇ ਸਰਪੰਚ, ਮੈਂਬਰ ਸਾਬਕਾ ਸਾਰੇ ਨਾਲ ਜਾਂਦੇ ਆ, ਮੁਲਾਜ਼ਮਾਂ ਨੇ ਪਿਆਰ ਸਤਿਕਾਰ ਨਾਲ ਗਏ ਆ, ਯੂਨੀਅਨ ਦੇ ਬੰਦੇ ਵੀ ਸਾਡੇ ਨਾਲ ਹੈ, ਪਰ ਹੈ ਸਾਡੇ ਨਾਲ ਨਜਾਇਜ਼ ਇਹ ਧੱਕੇਸ਼ਾਹੀ। ਧੱਕੇਸ਼ਾਹੀ ਸਾਡੇ ਨਾਲ ਆਏਂ ਆ, ਸਾਡੇ ਤਾਂ ਬਾਕੀ ਗੱਲ ਤੋਂ ਘੱਟ 20 ਕਿੱਲੇ ਤੇ ਸਾਡੀ ਜ਼ਮੀਨ ਸੀ 7-8 ਕਰੋੜ ਨੂੰ ਕਿੱਲਾ, ਤੇ ਅਸੀਂ ਬੈਠੇ ਹਾਂ 20 ਲੱਖ ਵਾਲੀ ਚ। ਪਹਿਲਾਂ ਤਾਂ ਸਾਡੀ ਬੇਵਕੂਫੀ ਇਹ ਹੈ, ਅਸੀਂ ਸਾਰਾ ਹੀ ਨੱਪਣਾ ਸੀਗਾ। ਤੇ ਹੁਣ ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ, ਹੁਣ ਅਸੀਂ 40 ਦੇ 40 ਕਿੱਲੇ ਨੱਪਾਂਗੇ, ਜਾਂ ਸਾਨੂੰ ਪਰਚੇ ਪਾ ਕੇ ਸਾਡੇ ਦੇ ਅੰਦਰ ਕਰਕੇ ਸਾਨੂੰ 2 ਮਹੀਨੇ ਜੇਲ੍ਹ ਚ ਲਵਾਓ, ਪਰ ਜ਼ਮੀਨ ਤੋਂ ਪਿੱਛੇ ਨਹੀਂ ਅਸੀਂ ਹਟਾਂਗੇ। ਜਿੰਨੇ ਵੀ ਯੂਨੀਅਨ ਦੇ ਬੰਦੇ ਆ, ਸਰਪੰਚ, ਮੈਂਬਰ ਸਾਬਕਾ, ਮੌਜੂਦਾ, ਸਭ ਸਾਡੇ ਨਾਲ ਹੈ, ਯੂਨੀਅਨ ਦੇ ਬੰਦੇ ਸਾਡੇ ਨਾਲ ਹੈ। ਸਾਡਾ ਕੋਈ ਪਾਰਟੀ ਨਾ ਸਾਨੂੰ ਕਾਂਗਰਸ ਪਿਆਰੀ ਹੈ, ਨਾ ਅਕਾਲੀ, ਨਾ ਆਪ ਵਾਲੇ। ਅਸੀਂ ਆਪਦੇ ਪਿੰਡ ਦਾ ਸੰਘਰਸ਼ ਹੈ, ਸਾਡਾ ਸਾਂਝਾ ਸੰਘਰਸ਼ ਹੈ। ਜਿੰਨਾ ਚਿਰ ਸਾਨੂੰ ਜ਼ਮੀਨ ਪੱਕੇ ਤੌਰ ਤੇ ਨਹੀਂ ਮਿਲਦੀ ਤੇ ਅਸੀਂ ਇਸੇ ਤਰ੍ਹਾਂ ਅੜੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ। ਘਟੀਆ ਪ੍ਰਸ਼ਾਸਨ ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦੀਆਂ ਵਿਕਾਊ ਸਰਕਾਰਾਂ ਮੁਰਦਾਬਾਦ! ਇੱਥੋਂ ਦੀਆਂ ਵਿਕਾਊ ਸਰਕਾਰਾਂ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਦੀਪ ਤੇਰੀ ਸੋਚ ਤੇ, ਦੀਪ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ। ਆਪਣੇ ਹੱਕ ਲੈ ਕੇ ਰਹਾਂਗੇ। ਆਪਣੇ ਹੱਕ ਲੈ ਕੇ ਰਹਾਂਗੇ। ਘਟੀਆ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਗੁੰਡਾਗਰਦੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਗੁੰਡਾਗਰਦੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।